ਪ੍ਰਾਈਵੇਟ ਸਕੂਲ ਦੀ ਬੱਸ ਪਲਟਣ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਵੇਂ ਕਈ ਦਿਨਾਂ ਤੋਂ ਪੰਜਾਬ ਦੇ ਸਰਕਾਰੀ ਅਤੇ ਪ੍ਰਾਈਵੇਟ ਸਕੂਲ ਬੰਦ ਪਏ ਸਨ, ਤਾਂ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਅੱਜ ਸਕੂਲ ਖੁੱਲ੍ਹੇ ਸਨ, ਜਿਸ ਦੇ ਚੱਲਦੇ ਅੱਜ ਪ੍ਰਾਈਵੇਟ ਸਕੂਲ ਦੀ ਬੱਸ ਹੈ ਜਿਹੜੀ ਚੋਏ ਦੇ ਵਿੱਚ ਜਾ ਕੇ ਡਿੱਗੀ ਹੈ, ਜਿਸ ਦੇ ਵਿੱਚ 20 ਦੇ ਕਰੀਬ ਬੱਚੇ ਸਨ, ਜਿਨ੍ਹਾਂ ਨੂੰ ਕਿ ਭਾਰੀ ਮੁਸ਼ੱਕਤ ਦੇ ਨਾਲ ਬਾਹਰ ਕੱਢ ਲਿਆ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨਾਂ ਤੋਂ ਸਕੂਲ ਬੰਦ ਪਏ ਸਨ, ਤਾਂ ਅੱਜ ਸਰਕਾਰ ਦੇ ਹੁਕਮਾਂ ਤਹਿਤ ਸਕੂਲ ਖੁੱਲ੍ਹੇ ਨੇ। ਨਾਭਾ ਦੇ ਨਜ਼ਦੀਕ ਪਿੰਡ ਕਕਰਾਲਾ ਦੇ ਕੋਲ ਪ੍ਰਾਈਵੇਟ ਸਕੂਲ ਨਾਭਾ ਦੀ ਬੱਸ ਪਿੰਡ ਚੋਏ ਦੇ ਵਿੱਚ ਜਾ ਡਿੱਗੀ, ਜਿਸ ਦੇ ਵਿੱਚ 20 ਬੱਚੇ ਸਵਾਰ ਸਨ, ਜਿਨ੍ਹਾਂ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ। ਮੌਕੇ ਦੇ ਉੱਤੇ ਲੋਕਾਂ ਦਾ ਇਕੱਠ ਹੋਇਆ ਤੇ ਸਕੂਲ ਦਾ ਸਟਾਫ ਵੀ ਮੌਕੇ ਦੇ ਉੱਤੇ ਪਹੁੰਚ ਗਿਆ, ਕਿਉਂਕਿ ਸੜਕ ਬਹੁਤ ਜ਼ਿਆਦਾ ਛੋਟੀ ਸੀ, ਜ਼ਿਆਦਾ ਬਰਸਾਤ ਕਾਰਨ ਟੋਏ ਪਏ ਹੋਏ ਸਨ। ਜਦੋਂ ਬੱਸ ਡਰਾਈਵਰ ਨੇ ਸਾਈਡ ਦੇਣ ਦੀ ਕੋਸ਼ਿਸ਼ ਕੀਤੀ ਤਾਂ ਬੱਸ ਇੱਕ ਸਾਈਡ ਤੋਂ ਪਲਟ ਗਈ। ਮੌਕੇ ਦੇ ਉੱਤੇ ਲੋਕਾਂ ਨੇ ਅਤੇ ਸਕੂਲ ਸਟਾਫ ਨੇ ਦੱਸਿਆ ਕਿ ਬੱਸ ਦੇ ਜਾਣ ਦਾ ਪੂਰਾ ਪੂਰਾ ਰਸਤਾ ਸੀ, ਬੱਸ ਇੱਕਦਮ ਚੋਏ ਦੇ ਵਿੱਚ ਪਲਟ ਗਈ ਤੇ ਬੱਚਿਆਂ ਨੂੰ ਸਹੀ ਸਲਾਮਤ ਬੱਸ ਦੇ ਵਿੱਚੋਂ ਕੱਢ ਲਿਆ ਗਿਆ। 20 ਦੇ ਕਰੀਬ ਬੱਚੇ ਬੱਸ ਦੇ ਵਿੱਚ ਸਵਾਰ ਸਨ। ਭਾਰੀ ਬਰਸਾਤ ਦੇ ਚੱਲਦੇ ਦੇਖ ਸਕਦੇ ਹੋ ਕਿੰਨਾ ਵੱਡਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਤਾਂ ਭਾਵੇਂ ਕਈ ਦਿਨਾਂ ਤੋਂ ਸਕੂਲ ਬੰਦ ਪਏ ਸਨ, ਸਰਕਾਰੀ ਤੇ ਪ੍ਰਾਈਵੇਟ ਸਕੂਲ ਨੇ ਜਿਹੜੇ ਕਾਫੀ ਦਿਨਾਂ ਤੋਂ ਬੰਦ ਸਨ, ਤਾਂ ਸਰਕਾਰ ਦੇ ਹੁਕਮਾਂ ਤਹਿਤ ਸਕੂਲ ਅੱਜ ਖੋਲ੍ਹੇ ਗਏ ਸਨ। ਤਾਂ ਉੱਥੇ ਹੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਪਿੰਡ ਕਕਰਾਲਾ ਦੇ ਕੋਲ, ਜਿੱਥੇ ਕਿ ਪ੍ਰਾਈਵੇਟ ਸਕੂਲ ਦੀ ਬੱਸ ਹੈ ਜਿਹੜੀ ਚੋਏ ਦੇ ਵਿੱਚ ਜਾ ਡਿੱਗੀ ਹੈ। ਤਾਂ 20 ਕਰੀਬ ਬੱਚੇ ਇਸ ਬੱਸ ਦੇ ਵਿੱਚ ਸਵਾਰ ਸਨ, ਜਿਨ੍ਹਾਂ ਨੂੰ ਸਹੀ ਸਲਾਮਤ ਬਾਹਰ ਕੱਢਿਆ ਗਿਆ। ਮੌਕੇ ਦੇ ਉੱਤੇ ਲੋਕ ਪਹੁੰਚ ਜਾਂਦੇ ਨੇ, ਲੋਕਾਂ ਦੇ ਵੱਲੋਂ ਭਾਰੀ ਮੁਸ਼ੱਕਤ ਦੇ ਨਾਲ ਬੱਚਿਆਂ ਨੂੰ ਬਾਹਰ ਕੱਢਿਆ ਗਿਆ। ਸਕੂਲ ਦਾ ਸਟਾਫ ਵੀ ਪਹੁੰਚ ਗਿਆ। ਭਾਰੀ ਬਰਸਾਤ ਕਾਰਨ ਸੜਕ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਟੋਏ ਪਏ ਸਨ, ਤਾਂ ਬੱਸ ਡਰਾਈਵਰ ਦੇ ਵੱਲੋਂ ਜਦੋਂ ਸਾਈਡ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਬੱਸ ਹੈ ਜਿਹੜੀ ਪਲਟ ਗਈ ਤੇ ਸਿੱਧਾ ਜਾ ਕੇ ਚੋਏ ਦੇ ਵਿੱਚ ਡਿੱਗੀ, ਜਿਸ ਕਾਰਨ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬੱਸ ਪਲਟੀ ਹੋਈ ਨਜ਼ਰ ਆ ਰਹੀ ਹੈ। ਬੱਚਿਆਂ ਨੂੰ ਤੁਰੰਤ ਬਾਹਰ ਕੱਢਿਆ ਗਿਆ ਤੇ ਲੋਕ ਵੀ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਤੁਰੰਤ ਬੱਸ ਦੇ ਵਿੱਚੋਂ ਬੱਚੇ ਕੱਢੇ ਗਏ ਨੇ।